ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਵੀ ਮੇਅਰ ਦੀ ਚੋਣ ਹੁੰਦੀ ਹੈ ਤੇ ਜਿਹੜੇ ਇਲੈਕਟਿਡ ਸਾਡੇ ਐਮਸੀਜ਼ ਹੁੰਦੇ ਨੇ, ਉਹ ਐਮਸੀਜ਼ ਆਪਣੀ ਵੋਟ ਪਾਉਂਦੇ ਨੇ ਕਿ ਉਹ ਕਿਹਨੂੰ ਆਪਣਾ ਮੇਅਰ ਬਣਾਉਣਾ ਚਾਹੁੰਦੇ ਨੇ। ਮੇਅਰ ਦੀ ਜਿਹੜੀ ਚੋਣ ਹੈ, ਇਹ ਸਾਡੇ ਐਮਸੀ ਕਰਦੇ ਨੇ, ਐਮਸੀ ਵੋਟਾਂ ਪਾਉਂਦੇ ਨੇ। ਉਹਦੇ ਲਈ ਬੈਲਟ ਪੇਪਰ ਬਣਿਆ ਹੁੰਦਾ, ਉਹ ਬੜੇ ਲਿਮਟਿਡ ਤਰੀਕੇ ਨਾਲ ਉੱਥੇ ਹੁੰਦੇ ਨੇ, ਗਿਣਤੀ ਮਿੰਤੀ ਦੇ ਤਾਂ ਹੈਗੇ ਆ। ਸੋ ਉਹਦੇ ਮੁਤਾਬਕ ਫਿਰ ਜਦੋਂ ਰਿਜ਼ਲਟ ਆਉਂਦਾ ਤਾਂ ਫਿਰ ਉਸ ਬੰਦੇ ਨੂੰ ਐਮਪੀ ਬਣਾ ਲਿਆ, ਉਹ ਸੌਰੀ, ਮੇਅਰ ਬਣਾ ਦਿੱਤਾ ਜਾਂਦਾ। ਔਰ ਇਹ ਵੀ ਹੋ ਸਕਦਾ ਕਿ ਜਿਹੜੀ ਛੇੜਖਾਨੀ ਹੋਏ ਵਾਲੇ ਪੇਪਰ ਨੇ, ਉਹਨਾਂ ਨੂੰ ਜਿੱਦੀ ਵੋਟ ਪਈ ਹੈ ਉਹਦੇ ਤੇ ਮੰਨ ਲਿਆ ਜਾਵੇ ਆਫਟਰ ਫੋਰੈਂਸਿਕ ਐਕਸਪਰਟ, ਔਰ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਬੰਦਾ ਸੀ, ਜਿਹੜਾ ਉਹ ਇਲੈਕਸ਼ਨ ਕਰਵਾ ਰਿਹਾ ਸੀ, ਉਹਦੇ ਤੇ ਤੇ ਉਹਦੀ ਟੀਮ ਤੇ ਡੈਫੀਨੇਟ ਐਕਸ਼ਨ ਹੋਏਗਾ ਹੀ ਹੋਏਗਾ ਔਰ ਹੋਣਾ ਵੀ ਚਾਹੀਦਾ।
ਪਰ ਜੇਕਰ ਹੁਣ ਰੀ ਇਲੈਕਸ਼ਨ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਜਿਹੜੀ ਪਾਰਟੀ ਗਈ ਹੈ ਸੁਪਰੀਮ ਕੋਰਟ ਦਾ ਜਿਹਨੇ ਰੁੱਖ ਕੀਤਾ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ, ਉਹਨਾਂ ਨੂੰ ਤਾਂ ਫਿਰ ਤੋਂ ਨੁਕਸਾਨ ਹੋ ਰਿਹਾ ਹੈ।
ਇਹ ਗੱਦਾਰ ਦੀ ਕੈਟਾਗਰੀ 'ਚ ਹੀ ਆ ਜਾਣਗੇ ਕੱਲ੍ਹ ਨੂੰ। ਇਹ ਫਿਰ ਬੀਜੇਪੀ 'ਚ ਵੀ ਜਾਂਦੇ ਨੇ ਤੇ ਬੀਜੇਪੀ ਵੀ ਇਹਨਾਂ ਨੂੰ ਠੋਡੀ ਮਾਰੇਗੀ ਆਉਣ ਵਾਲੇ ਟਾਈਮ ਤੇ ਕਿ ਜੇ ਤੁਸੀਂ ਉਦੋਂ ਆਪਣੀ ਪਾਰਟੀ ਦਾ ਸਾਥ ਨਹੀਂ ਦਿੱਤਾ, ਕੱਲ੍ਹ ਨੂੰ ਸਾਡਾ ਕਿੱਥੋਂ ਦੇ ਲੋਗੇ? ਅੱਜ ਜਿਹੜਾ ਫੋਰਚੂਨਰ 'ਚ ਪੱਠੇ ਢੋਂਦਾ ਪਿਆ ਕਿਸਾਨ, ਉਹਨੂੰ ਨਹੀਂ ਹੈ। ਅੱਜ ਵਿਚਾਰਾ ਕਿਸਾਨ ਉਹ ਹੈ ਜਿਹੜਾ 2 ਕਿੱਲੇ 4 ਕਿੱਲੇ 'ਚ ਆਪਣੀ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਉਹਦੇ ਕੋਲੋਂ ਆਪਣੇ ਘਰ ਦੇ ਦਾਣੇ ਪੂਰੇ ਨਹੀਂ ਹੋ ਰਹੇ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਚੰਡੀਗੜ੍ਹ ਦੀਆਂ ਮੇਅਰ ਚੋਣਾਂ ਦਾ ਛਿੜਿਆ ਵਿਵਾਦ ਹਾਲੇ ਤੱਕ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਬੇਸ਼ੱਕ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਣਾ ਗੱਠਜੋੜ ਕਰਕੇ ਮੇਅਰ ਬਣਾਉਣ ਦਾ ਦਾਅਵਾ ਠੋਕ ਰਹੀਆਂ ਸੀ, ਪਰ ਬੀਜੇਪੀ ਨੇ ਆਪਣਾ ਮੇਅਰ ਲਗਾ ਲਿਆ ਤੇ ਉਸ ਤੋਂ ਬਾਅਦ ਪੂਰਾ ਮਾਮਲਾ ਹਾਈ ਕੋਰਟ ਤੋਂ ਹੁੰਦਾ ਹੋਇਆ ਸਿੱਧਾ ਸੁਪਰੀਮ ਕੋਰਟ ਪਹੁੰਚਿਆ, ਜਿੱਥੇ ਕੱਲ੍ਹ ਸੁਪਰੀਮ ਕੋਰਟ ਨੇ ਸਖਤ ਰੁਖ ਅਪਣਾਇਆ ਤੇ ਹੁਣ ਸਾਰੇ ਹੀ ਬੈਲਟ ਪੇਪਰ ਮੰਗਾ ਲਏ ਗਏ ਨੇ ਤੇ ਅੱਜ ਫਿਰ ਤੋਂ ਇਸ ਪੂਰੇ ਮਾਮਲੇ ਦੇ ਉੱਤੇ ਸੁਣਵਾਈ ਹੋਏਗੀ ਤੇ ਪੂਰੀ ਪੂਰੀ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਮੇਅਰ ਚੋਣਾਂ ਦੀ ਗੇਮ ਪਲਟ ਸਕਦੀ ਹੈ। ਸੋ ਇਸ ਬਾਬਤ ਗੱਲਬਾਤ ਕਰਾਂਗੇ, ਇਸ ਪੂਰੀ ਕਾਰਵਾਈ ਦੇ ਵਿੱਚ ਕਾਨੂੰਨੀ ਪੱਖ ਕੀ ਨੇ, ਕਿਸ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ, ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਸੁਨੀਲ ਮੱਲਨ ਜੀ। ਮੱਲਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼।
ਸਤਿ ਸ੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ ਜੀ।
ਜੀ, ਜਿਵੇਂ ਮੈਂ ਕਿਹਾ ਕਿ ਅੱਜ ਦੀ ਘੜੀ ਜਿਹੜੀ ਆ ਉਹ ਬਹੁਤ ਅਹਿਮ ਘੜੀ ਹੈ ਕਿ ਅੱਜ ਪੂਰੀ ਦੀ ਪੂਰੀ ਚੰਡੀਗੜ੍ਹ ਮੇਅਰ ਚੋਣ ਦੀ ਜਿਹੜੀ ਹੈ ਉਹ ਗੇਮ ਪਲਟ ਸਕਦੀ ਹੈ ਮੇਅਰ ਦੀ, ਕਿ ਹੁਣ ਬੈਲਟ ਪੇਪਰ ਵੀ ਮੰਗਾ ਲਏ ਗਏ। ਮੈਂ ਚਾਹੂੰਗਾ ਕਿ ਇੱਕ ਵਾਰੀ ਦਰਸ਼ਕਾਂ ਦੇ ਨਾਲ ਪੂਰਾ ਪ੍ਰੋਸੈਸ ਸਾਂਝਾ ਕਰ ਦਿਓ।
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਵੀ ਮੇਅਰ ਦੀ ਚੋਣ ਹੁੰਦੀ ਹੈ ਤੇ ਜਿਹੜੇ ਇਲੈਕਟਿਡ ਸਾਡੇ ਐਮਸੀਜ਼ ਹੁੰਦੇ ਨੇ, ਉਹ ਐਮਸੀਜ਼ ਆਪਣੀ ਵੋਟ ਪਾਉਂਦੇ ਨੇ ਕਿ ਉਹ ਕਿਹਨੂੰ ਆਪਣਾ ਮੇਅਰ ਬਣਾਉਣਾ ਚਾਹੁੰਦੇ ਨੇ। ਬੇਸਿਕਲੀ ਉਹ ਵੀ ਇੱਕ ਐਮਸੀ ਹੁੰਦਾ, ਬਟ ਉਹ ਜਿਵੇਂ ਪ੍ਰਧਾਨ ਮੰਤਰੀ ਮੰਤਰੀ ਚੋਂ ਨਿਕਲਦਾ, ਐਮਪੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਸਾਰੇ ਐਮਪੀ ਬਣਦੇ ਆ, ਫਿਰ ਐਮਪੀ ਦੀਆਂ ਆਪਸ 'ਚ ਚੋਣਾਂ ਹੁੰਦੀਆਂ ਤੇ ਉਹਦੇ ਵਿੱਚੋਂ ਫਿਰ ਇੱਕ ਪ੍ਰਧਾਨ ਮੰਤਰੀ ਜਾਂ ਉਪ ਪ੍ਰਧਾਨ ਮੰਤਰੀ, ਜਿਹੜੀਆਂ ਵੀ ਡੈਜ਼ਿਗਨੇਸ਼ਨਾਂ ਨੇ, ਉਹ ਨਿਕਲਦੀਆਂ ਨੇ। ਇਸੇ ਤਰ੍ਹਾਂ ਮੇਅਰ ਦੀ ਜਿਹੜੀ ਚੋਣ ਹੈ, ਇਹ ਸਾਡੇ ਐਮਸੀ ਕਰਦੇ ਨੇ। ਐਮਸੀ ਵੋਟਾਂ ਪਾਉਂਦੇ ਨੇ, ਉਹਦੇ ਲਈ ਬੈਲਟ ਪੇਪਰ ਬਣਿਆ ਹੁੰਦਾ ਹੈ, ਉਹ ਬੜੇ ਲਿਮਟਿਡ ਤਰੀਕੇ ਨਾਲ ਉੱਥੇ ਹੁੰਦੇ ਨੇ, ਗਿਣਤੀ ਮਿੰਤੀ ਦੇ ਤਾਂ ਹੈਗੇ ਆ। ਸੋ ਉਹਦੇ ਮੁਤਾਬਕ ਫਿਰ ਜਦੋਂ ਰਿਜ਼ਲਟ ਆਉਂਦਾ ਤਾਂ ਫਿਰ ਉਸ ਬੰਦੇ ਨੂੰ ਐਮਪੀ ਬਣਾ ਲਿਆ, ਉਹ ਸੌਰੀ, ਮੇਅਰ ਬਣਾ ਦਿੱਤਾ ਜਾਂਦਾ ਹੈ ਉਸ ਇਲਾਕੇ ਦਾ। ਹੁਣ ਇਸ ਕੇਸ ਵਿੱਚ ਅਸੀਂ ਵੀ ਵੀਡੀਓ ਦੇਖੀ ਹੈ, ਉਸ ਵੀਡੀਓ ਦੇ ਮੁਤਾਬਕ ਉਹ ਬੈਲਟ ਪੇਪਰ 'ਚ ਛੇੜਛਾੜ ਕਰਦੇ ਦਿਖਦੇ ਨੇ। ਹੁਣ ਦੇਖੋ, ਜਿਹੜੇ ਪੈਨ ਇਸਤੇਮਾਲ ਹੋਏ, ਮੰਨ ਲਓ ਮੇਰੇ ਕੋਲ ਆਹ ਵਾਲਾ ਪੈਨ ਹੈ, ਆਹ ਮੰਨ ਲਓ ਹੱਥ 'ਚ ਫੜਿਆ ਪਾਰਕਰ ਦਾ, ਮੈਂ ਇਹਦੇ ਨਾਲ ਆਪਣੀ ਉੱਥੇ ਚੋਣ ਪਾਈ ਹੈ ਜਾਂ ਉੱਥੇ ਸਟੈਂਪ ਲਾਈ ਹੈ, ਵਰਸਿਸ ਜੇ ਉੱਥੇ ਕੋਈ ਛੇੜਛਾੜ ਹੋਈ ਹੈ ਤੇ ਉਹਦਾ ਪੈਨ ਅਲੱਗ ਹੋਏਗਾ। ਸੋ ਜੇ ਮਾਨਯੋਗ ਸੁਪਰੀਮ ਕੋਰਟ ਨੇ ਡੈਮੋਕ੍ਰੇਸੀ ਨੂੰ ਬਚਾਉਣ ਲਈ, ਉਹਨਾਂ ਨੇ ਕਿਹਾ ਸੀ ਕਿ it is big abuse to democracy, ਤੇ ਡੈਮੋਕ੍ਰੇਸੀ ਨੂੰ ਬਚਾਉਣ ਲਈ ਦੁਬਾਰਾ ਸਾਰੇ ਬੈਲਟ ਪੇਪਰ ਜਿਹੜੇ ਛੇੜਛਾੜ ਹੋਈ, ਉਹਦੇ ਵਿੱਚ ਹੁਣ ਮਾਨਯੋਗ ਸੁਪਰੀਮ ਕੋਰਟ ਇਹ ਵੀ ਦੇਖ ਸਕਦੀ ਵੀ ਕਿਹੜੇ ਬੈਲਟ ਪੇਪਰਾਂ ਨਾਲ ਛੇੜਛਾੜ ਹੋਈ ਹੈ, ਉਹਨਾਂ ਨੂੰ ਫੋਰੈਂਸਿਕ ਐਕਸਪਰਟ ਕੋਲ ਭੇਜੇ ਜਾ ਸਕਦੇ ਨੇ, ਕਿਉਂਕਿ ਵੀਡੀਓ ਵੀ ਆਈ ਸੀ, ਉਹ ਜਿਹੜਾ ਇਲੈਕਸ਼ਨ ਵਾਲਾ ਬੰਦਾ ਸੀਗਾ ਨਾਲ ਉੱਥੇ, ਉਹ ਵੇਖ ਰਿਹਾ ਕੈਮਰੇ ਵਾਲਾ ਇੰਜ ਕਰਕੇ, ਫਿਰ ਛੇੜਖਾਨੀ ਕਰ ਰਿਹਾ, ਫਿਰ ਉਧਰ ਨੂੰ ਕਰ ਰਿਹਾ। ਔਰ ਇਹ ਵੀ ਹੋ ਸਕਦਾ ਕਿ ਜਿਹੜੀ ਛੇੜਖਾਨੀ ਹੋਏ ਵਾਲੇ ਪੇਪਰ ਨੇ, ਉਹਨਾਂ ਨੂੰ ਜਿੱਦੀ ਵੋਟ ਪਈ ਹੈ ਉਹਦੇ ਤੇ ਮੰਨ ਲਿਆ ਜਾਵੇ ਆਫਟਰ ਫੋਰੈਂਸਿਕ ਐਕਸਪਰਟ, ਔਰ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਬੰਦਾ ਸੀ, ਜਿਹੜਾ ਉਹ ਇਲੈਕਸ਼ਨ ਕਰਵਾ ਰਿਹਾ ਸੀ, ਉਹਦੇ ਤੇ ਤੇ ਉਹਦੀ ਟੀਮ ਤੇ ਡੈਫੀਨੇਟ ਐਕਸ਼ਨ ਹੋਏਗਾ ਹੀ ਹੋਏਗਾ ਔਰ ਹੋਣਾ ਵੀ ਚਾਹੀਦਾ। ਨਹੀਂ ਹੋਏਗਾ ਤੇ ਇਸ ਤਰ੍ਹਾਂ ਤੇ ਫਿਰ ਗੁੰਡਾਗਰਦੀ ਵੱਧਦੀ ਜਾਏਗੀ, ਡੈਮੋਕ੍ਰੇਸੀ ਦਾ ਮਰਡਰ ਹੁੰਦਾ ਰਹੇਗਾ। ਅੱਜ ਹੀ ਮੈਂ ਇੱਕ ਪਾਕਿਸਤਾਨ ਦੇ ਇਲੈਕਸ਼ਨ ਕਮਿਸ਼ਨ ਦੀਆਂ ਗੱਲਾਂ ਸੁਣ ਰਿਹਾ ਸੀ ਔਰ ਉਹਨੇ ਕਿਹਾ ਕਿ ਮੈਂ ਧੱਕਾ ਕੀਤਾ, ਜਿਹੜੇ 70 ਹਾਰੇ ਹੋਏ ਐਮਐਲਏ ਆ ਉਹਨਾਂ ਨੂੰ, 17 ਕੇ 70 ਕਿੰਨੇ ਆ ਵੀ ਉਹਨਾਂ ਨੂੰ 70,000 ਵੋਟਾਂ ਤੋਂ ਜਿਹੜੇ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਜਾਲੀ ਮੋਹਰਾਂ ਲਾ ਲਾ ਕੇ ਉਹਨਾਂ ਨੂੰ ਮੈਂ ਜਿਤਾਇਆ ਔਰ ਇਹ ਮੈਂ ਫਲਾਣੇ ਫਲਾਣੇ ਬੰਦੇ ਦੇ ਕਹਿਣ ਤੇ ਕੀਤਾ। ਮੇਰੇ ਦਿਲ ਤੇ ਇਹਦਾ ਭਾਰ ਆਇਆ, ਜਦੋਂ ਮੈਂ ਨਮਾਜ਼ ਅਦਾ ਕੀਤੀ ਉਸ ਤੋਂ ਬਾਅਦ ਮੈਨੂੰ ਡਰ ਲੱਗਿਆ ਤੇ ਮੈਂ ਮਰਨ ਚੱਲਿਆ ਸੀ, ਪਰ ਮੈਂ ਸੋਚਿਆ ਕਿ ਨਹੀਂ, ਮੈਂ ਇਹ ਸਾਰੀ ਗੱਲ ਆਪ ਜਾਊਂਗਾ ਪੁਲਿਸ ਕੋਲ ਕਿ ਮੈਨੂੰ ਅਰੈਸਟ ਕਰੋ, ਮੈਨੂੰ ਇਹਦੀ ਪਨਿਸ਼ਮੈਂਟ ਦਿਓ ਔਰ ਮੈਂ ਇਹਦੀ ਪਨਿਸ਼ਮੈਂਟ ਲੈਣ ਤੋਂ ਬਾਅਦ ਆਪਣੇ ਆਪ ਨੂੰ ਮੰਨਾਂਗਾ ਕਿ ਮੈਨੂੰ ਕੋਈ ਮਤਲਬ ਸਵਰਗ ਜਾਂ ਜੋ ਵੀ ਉਹ ਕਹਿੰਦੇ ਨੇ, ਸਾਨੂੰ ਉਹ ਜੰਨਤ ਮਿਲਣੀ ਹੈ। ਸੋ ਪਾਕਿਸਤਾਨ ਵਰਗੇ ਜੇ ਮੁਲਕ ਵਿੱਚ ਇਹੋ ਜਿਹੀ ਗੱਲ ਹੋ ਸਕਦੀ ਹੈ ਤੇ ਹਲੇ ਇੰਡੀਆ 'ਚ ਨੂੰ ਪਾਕਿਸਤਾਨ ਬਣਾਉਣ ਦੀ ਕੋਸ਼ਿਸ਼ ਜਿਹੜੇ ਲੋਕ ਵੀ ਕਰ ਰਹੇ ਨੇ, ਜਿਹੜੇ ਗੁੰਡਾਗਰਦੀ ਕਰ ਰਹੇ ਨੇ, ਡੈਮੋਕ੍ਰੇਸੀ ਦਾ ਮਰਡਰ ਕਰ ਰਹੇ ਨੇ, ਉਹਨਾਂ ਬੰਦਿਆਂ ਵਾਸਤੇ ਤੇ ਵਾਕਈ ਕੁਐਸਚਨ ਮਾਰਕ ਦੀ ਗੱਲ ਹੈ। ਫਿਰ ਉਹ ਫੋਰੈਂਸਿਕ ਐਕਸਪਰਟ ਤੋਂ ਬਾਅਦ ਸਾਡੀ ਮਾਨਯੋਗ ਅਦਾਲਤ ਆਪਣਾ ਡਿਸੀਜਨ ਦੇ ਸਕਦੀ ਹੈ, ਜਾਂ ਈਵਨ ਮਾਨਯੋਗ ਸੁਪਰੀਮ ਕੋਰਟ ਕੋਲ ਇੰਨੀ ਪਾਵਰ ਹੈ ਕਿ ਉਹ ਇਹ ਦੇਖ ਕੇ ਕਿ ਵਾਕਈ ਇਹ ਫਰਾਡ ਹੋਇਆ, ਰੀ ਇਲੈਕਸ਼ਨ ਵੀ ਕਹਿ ਸਕਦੀ ਹੈ ਵੀ ਰੀ ਇਲੈਕਸ਼ਨ ਕਰਾਏ ਜਾਣ, ਜਾਂ ਪੁਰਾਣੇ ਇਲੈਕਸ਼ਨ ਦੇ ਉੱਤੇ ਜਿਹੜੇ ਤੁਹਾਨੂੰ ਦੱਸਿਆ ਸੀ ਬੈਲਟ ਪੇਪਰ ਡਿਸਟਰੋਏ ਕੀਤੇ ਗਏ ਨੇ, ਉਹਨਾਂ ਵਿੱਚ ਵੀ ਦੇਖ ਸਕਦੀ ਹੈ ਵੀ ਉਹ ਕੀ ਕੀਤਾ ਜਾਵੇ। ਜੀ।
ਜੀ, ਜੇ ਤੁਸੀਂ ਜਿਵੇਂ ਤੁਸੀਂ ਕਿਹਾ ਕਿ ਰੀ ਇਲੈਕਸ਼ਨ ਵੀ ਹੋ ਸਕਦੇ ਨੇ, ਪਰ ਜੇਕਰ ਹੁਣ ਰੀ ਇਲੈਕਸ਼ਨ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਜਿਹੜੀ ਪਾਰਟੀ ਗਈ ਹੈ ਸੁਪਰੀਮ ਕੋਰਟ ਦਾ ਜਿਹਨੇ ਰੁੱਖ ਕੀਤਾ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ, ਉਹਨਾਂ ਨੂੰ ਤਾਂ ਫਿਰ ਤੋਂ ਨੁਕਸਾਨ ਹੋ ਰਿਹਾ, ਕਿਉਂਕਿ ਪਹਿਲਾਂ 20 ਸੀਗੇ ਇਹਨਾਂ ਦੇ ਕੌਂਸਲਰ, ਉਸ ਦੇ ਵਿੱਚੋਂ 3 ਤਾਂ ਹੁਣ ਭਾਜਪਾ 'ਚ ਸ਼ਾਮਿਲ ਹੋ ਗਏ, ਇਹਨਾਂ ਦੇ ਵੱਲ ਰਹਿ ਗਏ 17 ਤੇ ਭਾਜਪਾ ਫਿਰ 18 ਤੇ ਆ ਗਈ ਹੈ।
19ਵੀਂ ਕਿਰਨ ਖੇਰ ਵੀ ਹੈ।
ਹਾਂ, 19ਵੀਂ ਕਿਰਨ ਖੇਰ ਵੀ ਹੈ,
ਉਹ ਵੀ ਆਪਣਾ ਇਨਫਲੂਐਂਸ ਵਿਖਾਏਗੀ। ਦੇਖੋ, ਜੇ ਕੋਈ ਜ਼ਮੀਰ ਵੇਚ ਕੇ ਹੁਣ ਵਿਕ ਗਿਆ ਜਿਸ ਵੀ ਲਾਲਚ ਕਰਕੇ, ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਵਿਕਿਆ ਜਾਂ ਨਹੀਂ ਵਿਕਿਆ, ਤੇ ਫਿਰ ਉਹ ਵੀ ਮਾੜੀ ਗੱਲ ਹੈ ਜੀ। It means ਕਿ ਇਹ ਲੋਕ ਮੌਕਾ ਪ੍ਰਸਤ ਨੇ। ਹਾਂ, ਇੱਕ ਵਾਰੀ ਇਹ ਲੋਕ ਕਰ ਲੈਣਗੇ ਤੇ ਉਸ ਤੋਂ ਅਗਲੀ ਵਾਰ ਇਹਨਾਂ ਦੀਆਂ ਫਿਰ ਜਿਹੜੀਆਂ ਦਰਵਾਜ਼ੇ ਬੰਦ ਰਹਿਣਗੇ ਨਾ, ਮਤਲਬ ਇਹ ਗੱਦਾਰ ਦੀ ਕੈਟਾਗਰੀ 'ਚ ਹੀ ਆ ਜਾਣਗੇ। ਕੱਲ੍ਹ ਨੂੰ ਇਹ ਫਿਰ ਬੀਜੇਪੀ 'ਚ ਵੀ ਜਾਂਦੇ ਨੇ ਤੇ ਬੀਜੇਪੀ ਵੀ ਇਹਨਾਂ ਨੂੰ ਠੋਡੀ ਮਾਰੇਗੀ ਆਉਣ ਵਾਲੇ ਟਾਈਮ 'ਤੇ ਕਿ ਜੇ ਤੁਸੀਂ ਉਦੋਂ ਆਪਣੀ ਪਾਰਟੀ ਦਾ ਸਾਥ ਨਹੀਂ ਦਿੱਤਾ, ਕੱਲ੍ਹ ਨੂੰ ਸਾਡਾ ਕਿੱਥੋਂ ਦੇ ਲੋਗੇ। ਸੋ ਇਹੋ ਜਿਹੇ ਜਿਹੜੇ ਸ਼ਟਲ ਕੌਕ ਨੇ, ਜਿਹੜੇ ਕੁਛ ਬੇਈਮਾਨ ਲੋਕ ਨੇ, ਇਹਨਾਂ ਦੀ ਵੈਲਿਊ ਫਿਰ ਪਬਲਿਕ ਉੱਦਾਂ ਦੀ ਹੀ ਪਾਉਂਦੀ ਹੈ। ਇਹ ਜਿਹੜੀ ਮਰਜ਼ੀ, ਇਹ ਥੋੜ੍ਹਾ ਟੈਂਪਰੇਰੀ ਇਹਨਾਂ ਨੂੰ ਮਜ਼ਾ ਜ਼ਰੂਰ ਮਿਲਦਾ, ਪਰ ਟੈਂਪਰੇਰੀ ਤੌਰ 'ਤੇ ਹੀ ਹੁੰਦਾ ਹੈ ਮਜ਼ਾ, ਔਰ ਇਹਦਾ ਰਿਜ਼ਲਟ ਤੇ ਮਾੜਾ ਹੀ ਹੈ। ਜ਼ਮੀਰ ਵੇਚ ਕੇ ਆਪਾਂ ਇਹ ਕੰਮ ਕਰਨਾ ਹੈ ਤੇ ਗਲਤ, ਬੇਸਿਕਲੀ ਗਲਤ ਹੈ, ਔਰ ਅਧਿਆਤਮਿਕ ਤੌਰ 'ਤੇ ਵੀ ਗਲਤ ਹੈ ਵਿਕਣਾ। ਤੇ ਜੇ ਜਿਹਦੇ ਨਾਲ ਖੜ੍ਹ ਕੇ ਤੁਸੀਂ ਜਿੱਥੇ ਪਹੁੰਚੇ ਹੋ ਉਹਦਾ ਸਾਥ ਦਿਓ। ਬਾਕੀ ਜੇ ਇਹ ਕੰਮ ਹੁੰਦਾ ਤਾਂ ਫਿਰ ਮੈਂ ਕਹਿੰਦਾ ਫਿਰ ਡੈਮੋਕ੍ਰੇਸੀ ਦਾ ਅਗਲਾ ਕਤਲ ਹੈ। ਫਿਰ ਮਤਲਬ ਕੀ ਕਰੈਕਟਰ ਰਹਿ ਗਿਆ ਇਹਨਾਂ ਲੋਕਾਂ ਦਾ, ਉਹ ਚੀਜ਼ ਸਮਝ ਨਹੀਂ ਆਉਂਦੀ।
ਜੀ, ਤੁਸੀਂ ਡੈਮੋਕ੍ਰੇਸੀ ਦੀ ਗੱਲ ਕੀਤੀ ਤੇ ਕੀ ਲੱਗਦਾ ਹੈ ਕਿ ਇੰਡੀਆ ਦੇ ਵਿੱਚ ਡੈਮੋਕ੍ਰੇਸੀ ਕਾਇਮ ਰਹਿ ਸਕਦੀ ਹੈ? ਕਿ ਜਿਸ ਤਰੀਕੇ ਦੇ ਹਾਲਾਤ ਜਾਂ ਜਿਸ ਤਰੀਕੇ ਦੀ ਸਥਿਤੀ ਬਣਾਈ ਗਈ ਹੈ, ਆਪਾਂ ਬਹੁਤਾ ਦੂਰ ਕਿਉਂ ਜਾਈਏ, ਪੰਜਾਬ 'ਚ ਹੀ ਆ ਜਾਂਦੇ ਹਾਂ ਕਿ ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਤੇ ਪਿਛਲੇ ਪਾਸਿਓਂ ਜਿਹੜਾ ਆ ਦੂਸਰੇ ਬੰਨਿਓ, ਬਾਰਡਰ ਦੇ ਉਸ ਬੰਨਿਓ ਲਗਾਤਾਰ ਜਿਹੜੇ ਹਮਲੇ ਕੀਤੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਕਹਿ ਰਹੇ ਨੇ ਕਿ ਜਿਹੜੇ ਬੰਬ ਸ਼ੈਲ ਚਲਾਏ ਜਾ ਰਹੇ ਨੇ ਉਹ ਸਿਟੀਜ਼ਨਸ ਦੇ ਉੱਤੇ, ਸਿਵਿਲੀਅਨਸ ਦੇ ਉੱਤੇ ਚਲਾਏ ਨਹੀਂ ਜਾ ਸਕਦੇ। ਤੇ ਨਾਲੇ ਜਿਸ ਤਰੀਕੇ ਨਾਲ ਕਿਸੇ ਹੋਰ ਸੂਬੇ ਦੀ ਹਦੂਦ ਦੇ ਵਿੱਚ ਆ ਕੇ ਪੂਰੀ ਦੀ ਪੂਰੀ ਕਾਰਵਾਈ ਕੀਤੀ ਗਈ ਹੈ, ਪੁੱਲ ਪੰਜਾਬ ਦਾ ਲੱਗਦਾ, ਬਾਰਡਰ ਪੰਜਾਬ ਦਾ ਤੇ ਏਰੀਆ ਪੰਜਾਬ ਦਾ, ਡਰੋਨ ਵੀ ਪੰਜਾਬ ਦੇ ਵਿੱਚ ਆ ਰਹੇ ਨੇ ਹੋਰ ਹਰਿਆਣੇ ਦੇ, ਤੇ ਗੋਲੀਆਂ ਵੀ ਹਰਿਆਣੇ ਦੀਆਂ ਪੰਜਾਬ 'ਚ ਡਿੱਗ ਰਹੀਆਂ।
ਦੇਖੋ, ਮੈਨੂੰ ਤੇ ਫੋਟੋਆਂ ਵੇਖ ਕੇ ਸਿਰਫ ਬੰਦੇ ਹੀ ਸਾਡੇ ਪੰਜਾਬੀ ਲੱਭਦੇ ਆ, ਕੰਮ ਤੇ ਤਾਲਿਬਾਨ ਵਾਲਾ ਹੀ ਹੋ ਰਿਹਾ ਇੱਥੇ। ਜਿੱਦਾਂ ਤਾਲਿਬਾਨ 'ਚ ਜਾਂ ਅਫਗਾਨਿਸਤਾਨ 'ਚ ਜਾਂ ਉੱਧਰਲੇ ਪਾਸੇ ਦੇਖਦੇ ਆ ਲਾਲਾ ਲਾਲਾ ਹੁੰਦੀ ਪਈ, ਪਬਲਿਕ ਸੜਕਾਂ 'ਤੇ ਮਰ ਰਹੀ ਹੈ, ਜਿਹੜਾ ਇੱਕ ਵਾਰ ਦੀ ਜਿਵੇਂ ਸਿਚੁਏਸ਼ਨ ਹੈ ਉਹ ਦਿਖਦੀ ਪਈ ਹੈ। ਦੇਖੋ, ਜਿਹੜੀਆਂ ਮੰਗਾਂ ਨੇ ਸਾਡੇ ਕਿਸਾਨ ਵੀਰਾਂ ਦੀਆਂ, ਉਹ ਕਿਸੇ ਨਾ ਕਿਸੇ ਸੂਰਤ 'ਤੇ, ਪਿੱਛੇ ਜੇ ਮੈਂ ਪੜ੍ਹ ਰਿਹਾ ਸੀ ਇੱਕ ਆਰਟੀਕਲ, ਮੰਨ ਲਓ MSP ਦਿੱਤੀ ਜਾਂਦੀ ਹੈ ਤੇ 18 ਲੱਖ ਕਰੋੜ ਦਾ ਬੋਝ ਹੈ ਸਰਕਾਰ ਦੇ ਉੱਤੇ। ਹੁਣ ਟੈਕਨੀਕਲੀ ਉਹ ਬੋਝ ਕੁਝ ਘੰਟਿਆਂ ਜਾਂ ਕੁਝ ਮਹੀਨਿਆਂ ਦਾ ਹੈ। ਕਾਰਨ ਕੀ ਹੈ ਕਿ ਤੁਸੀਂ 18 ਲੱਖ ਮੰਨ ਲੈਂਦੇ 18 ਲੱਖ ਕਰੋੜ ਹੈ, ਤੇ 18 ਲੱਖ ਕਰੋੜ ਦੀਆਂ ਤੁਸੀਂ ਫਸਲਾਂ ਖਰੀਦ ਲੈਣੀਆਂ ਤੇ ਵੇਚ ਵੀ ਦੇਣੀਆਂ।
90% ਤੱਕ ਤੇ ਉਸੇ ਵੇਲੇ ਵਿਕ ਜਾਣੀ ਹੈ, 70%, 80%, 50% ਜਿੰਨੀਆਂ ਵੀ, ਤੇ ਬਾਕੀ 6 ਮਹੀਨਿਆਂ ਦੇ ਵਿੱਚ ਵਿੱਚ ਵਿਕ ਜਾਣੀ ਹੈ। ਉਹ 18 ਲੱਖ ਕਰੋੜ ਰੁਪਇਆ ਫਿਰ ਇਕੱਠਾ ਹੋ ਜਾਣਾ। ਇਹ ਪ੍ਰਤੀਕਿਰਿਆ ਜੇ 10 ਸਾਲ ਚੱਲਦੀ ਰਹੀ, ਅੱਛਾ, ਇਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਵੀ ਆਉਣਗੀਆਂ ਜਿਹੜੀਆਂ ਕਹਿਣਗੀਆਂ ਠੀਕ ਹੈ ਜੀ, ਅਸੀਂ ਇਸ ਜਗ੍ਹਾ ਦਾ ਇਸ ਰੇਟ 'ਤੇ ਮਾਲ ਖਰੀਦਣ ਨੂੰ ਤਿਆਰ ਹਾਂ। ਮੰਨ ਲਓ ਝੋਨਾ ਲਾਇਆ ਹੈ, ਮੰਨ ਲਓ ਕਣਕ ਲਾਈ ਹੈ, ਮੰਨ ਲਓ ਭਿੰਡੀ ਲਾਈ ਹੈ ਜਾਂ ਸਬਜ਼ੀ ਲਾਈ ਹੈ ਜਾਂ ਕੋਈ ਪਲਸਿਸ ਲਾਏ ਨੇ, ਦਾਲਾਂ ਲਾਈਆਂ, ਤੇ ਉਸ MSP ਦੇ ਰੇਟ ਵਿੱਚ ਤੇ ਇਕੱਲਾ ਸਰਕਾਰ ਦੇ ਉੱਤੇ ਬੋਝ ਨਹੀਂ ਹੈ। ਸਰਕਾਰ ਨੇ ਤੇ ਕਹਿ ਦਿੱਤਾ ਕਿ ਮੰਨ ਲਓ ਕਣਕ ਤੁਸੀਂ 3600 ਰੁਪਏ ਵੇਚਣੀ ਹੈ, ਹਾਂ, ਉਹਨੂੰ 3600 'ਚ ਖਰੀਦ ਕੇ ਇਹਨਾਂ ਨੂੰ ਕੁਝ ਗਰੀਬ ਤਬਕਿਆਂ ਨੂੰ 1800 'ਚ ਦੇਣੀ ਪੈ ਸਕਦੀ ਹੈ, ਪਰ ਦੂਜੇ ਪਾਸੇ ਜਿਹੜੀ ਪ੍ਰਾਈਵੇਟ ਕੰਪਨੀਆਂ ਨੇ ਮਾਲ ਖਰੀਦਣਾ ਹੈ, ਉਹਦੇ 'ਚੋਂ ਵੀ ਕੁਝ ਪ੍ਰੋਫਿਟ ਹੋਣਾ ਹੈ। ਸੋ ਆ ਜਾ ਕੇ 8-10 ਸਾਲਾਂ 'ਚ ਬਰਾਬਰੀ ਹੋਣੀ ਹੈ। ਅੱਜ ਵੀ ਤਾਂ ਸਰਕਾਰ 1800 ਦੀ ਕਣਕ ਲੈ ਕੇ ਤੇ ਸਸਤੀ 'ਚ ਵੇਚ ਰਹੀ ਹੈ। ਉਹ ਰੇਸ਼ੋ ਉਨੀ ਦੀ ਉਨੀ ਰਹੇਗੀ, ਸਿਰਫ ਫਰਕ ਕਿੰਨਾ ਕੁ ਪਏਗਾ ਕਿ ਕੁਝ ਰੇਟ ਵੱਧ ਦਿੱਤਾ ਜਾਏਗਾ। ਔਰ ਰੇਟ ਨੂੰ ਕੰਟਰੋਲ 'ਚ ਰੱਖਣਾ ਤਾਂ ਕਿ ਖਾਣ ਪੀਣ ਮਹਿੰਗਾ ਨਾ ਹੋਵੇ, ਉਹ ਬੜਾ ਜ਼ਰੂਰੀ ਹੈ। ਔਰ ਇਹਦੇ ਵਿੱਚ ਅਗਲਾ ਕੰਮ ਹੋ ਸਕਦਾ ਹੈ ਵੀ ਜਿਹੜੇ 100-100 ਕਿੱਲੇ ਵਾਲੇ, 200-200 ਕਿੱਲੇ ਵਾਲੇ, 500-500 ਕਿੱਲੇ ਵਾਲੇ, 50 ਕਿੱਲੇ ਵਾਲੇ, ਉਹਨਾਂ ਨੂੰ ਡਿਫਾਈਨ ਕਰ ਦਿਓ ਕਿ ਜਿਹੜਾ 5 ਕਿੱਲੇ ਵਾਲਾ ਮਾਲਕ ਹੈ ਉਹਦੇ ਲਈ ਆਹ ਰੇਟ ਫਿਕਸ ਕਰਤੇ ਅਸੀਂ, ਉਹਨੂੰ ਇਹੋ ਰੇਟ ਦਿਆਂਗੇ। 50 ਕਿੱਲੇ ਵਾਲਾ ਆਪਣਾ ਗਾਹਕ ਲੱਭ ਲਵੇ, ਫਿਰ ਉਹਦੇ 'ਤੇ ਐਪਲੀਕੇਬਲ ਨਾ ਕਰੋ, ਕੰਡੀਸ਼ਨਾਂ ਕਰ ਦਿਓ। ਪ੍ਰੋਬਲਮ ਤੇ ਅੱਜ ਜਿਹੜਾ ਮਰਸੀਡੀਜ਼ 'ਚ ਕਿਸਾਨ ਬੈਠਾ ਉਹਨੂੰ ਨਹੀਂ ਹੈ, ਅੱਜ ਜਿਹੜਾ ਫੋਰਚੂਨਰ 'ਚ ਪੱਠੇ ਢੋਂਦਾ ਪਿਆ ਕਿਸਾਨ ਉਹਨੂੰ ਨਹੀਂ ਹੈ। ਅੱਜ ਵਿਚਾਰਾ ਕਿਸਾਨ ਉਹ ਹੈ ਜਿਹੜਾ 2 ਕਿੱਲੇ 4 ਕਿੱਲੇ 'ਚ ਆਪਣੀ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਉਹਦੇ ਕੋਲੋਂ ਆਪਣੇ ਘਰ ਦੇ ਦਾਣੇ ਪੂਰੇ ਨਹੀਂ ਹੋ ਰਹੇ, ਤੇ ਉਹ ਚਾਹੁੰਦਾ ਕਿ ਮੈਂ ਕੋਈ ਆਲਟਰਨੇਟਿਵ ਚੀਜ਼ਾਂ ਵਰਤਾਂ। ਫਿਰ ਸਬਸਿਡੀਆਂ ਨੇ, ਪੋਲੀ ਫਾਰਮਿੰਗ ਹੈ, ਫਿਰ ਬੜਾ ਕੁਝ ਹੋਰ ਵੀ ਹੈਗਾ। ਉਹਨਾਂ ਚੀਜ਼ਾਂ ਦੀ ਜਿਹੜੀ ਹੁਣ ਪਿੱਛੇ ਜੇ ਅਸੀਂ ਵੀ ਇੱਕ ਸਾਡੀ ਹਾਈ ਪਾਵਰ ਕਮੇਟੀ ਸੀ, ਉਹ 'ਚ ਸ਼੍ਰੀ ਮਨਜੀਤ ਸਿੰਘ ਸਰ ਹੈਗੇ ਨੇ, UK ਤੋਂ ਆਏ ਨੇ, ਉਹ ਕਹਿੰਦੇ ਵੀ ਪਾਕਿਸਤਾਨ ਤੋਂ ਟਮਾਟਰ ਜਾ ਕੇ ਇੰਗਲੈਂਡ ਵਿਕ ਰਿਹਾ। ਇਹ ਮਤਲਬ ਝੂਠੀ ਜਿਹੀ ਐਗਜ਼ਾਮਪਲ ਦੇਵਾਂ ਵੀ 50 ਰੁਪਏ ਕਿੱਲੋ ਲੈ ਕੇ ਜਾਂ 10 ਰੁਪਏ ਕਿੱਲੋ ਲੈ ਕੇ 10 ਪਾਉਂਡ ਦਾ ਵਿਕਦਾ, ਯਾਨੀ ਕਿ 10 ਰੁਪਏ ਦਾ ਲੈ ਕੇ 1000 ਰੁਪਏ ਦਾ ਵਿਕਦਾ ਪਿਆ, ਤੇ ਉਹ ਫਾਇਦਾ ਉਹ ਚੁੱਕ ਰਹੇ ਨੇ। ਕਿਉਂ ਨਹੀਂ ਅੰਮ੍ਰਿਤਸਰ 'ਚ ਜਿੱਥੇ ਬਾਰਡਰ ਹੈ, ਦੂਜਾ ਲੁਧਿਆਣਾ ਹੈ, ਪੰਜਾਬ ਦਾ ਤੇ ਹਰਿਆਣਾ ਵੀ ਸਾਡਾ ਭਰਾ ਹੀ ਹੈ, ਮੈਂ ਕਹਿੰਦਾ ਹਰਿਆਣੇ ਨੂੰ ਵੀ ਨਾਲ ਜੋੜੋ, ਜੰਮੂ ਦਾ ਕੁਛ ਏਰੀਆ ਨਾਲ ਹੈ, ਰਾਜਸਥਾਨ ਦਾ ਕੁਛ ਏਰੀਆ, ਜਿੱਥੇ ਜਿਹੜੀ ਫਸਲ ਜ਼ਿਆਦਾ ਵਧੀਆ, ਰਾਜਸਥਾਨ 'ਚ ਹੁਣ ਹਰੀ ਮਿਰਚ ਬੜੀ ਵਧੀਆ ਹੋ ਸਕਦੀ ਹੈ, ਲਾਲ ਮਿਰਚ ਉਹਦੀ ਵਧੀਆ ਹੋ ਸਕਦੀ ਹੈ, ਮੂੰਗਫਲੀ ਚੰਗੀ ਹੋ ਸਕਦੀ ਹੈ, ਜਿੱਥੇ ਜਿਹੜੀ ਚੀਜ਼ ਹੋ ਸਕਦੀ ਹੈ, ਹਰ 100 ਕਿਲੋਮੀਟਰ 'ਤੇ ਵੇਅਰ ਹਾਊਸ ਬਣਿਆ ਹੋਵੇ, good quality warehouse with ਜਿਹੜਾ ਏਅਰ ਕੰਡੀਸ਼ਨਰ। ਕਿਸਾਨ ਸਵੇਰੇ ਸਵੇਰੇ ਆਪਣਾ ਫਸਲ ਤੋੜੇ, ਉੱਥੇ ਪਹੁੰਚੇ, ਦੁਪਹਿਰ ਤੱਕ ਉੱਥੋਂ ਪੈਕ ਹੋਵੇ, ਕਿਸਾਨ ਹੀ ਉਹਨੂੰ ਵਧੀਆ ਤਰੀਕੇ ਨਾਲ ਪੈਕ ਕਰੇ, ਏਅਰਪੋਰਟ 'ਤੇ ਪਹੁੰਚੇ, ਜਹਾਜ਼ ਚੜ੍ਹੇ ਸ਼ਾਮ ਦੇ 3 ਵਜੇ ਤੇ 7 ਘੰਟਿਆਂ ਬਾਅਦ ਇੰਗਲੈਂਡ ਉਤਰੇ ਤੇ ਅਗਲੇ ਵਿਦਇਨ 24 ਆਵਰ ਉਹ ਫਸਲ ਵਿਕ ਜੇ। ਕਿੰਨੇ ਪੈਸੇ ਸਾਡੇ ਪੰਜਾਬ 'ਚ ਆਉਣਗੇ? ਉਹ 10 ਰੁਪਏ ਟਮਾਟਰ ਜਿਹੜਾ ਉਹ ਆਪੇ 50 ਦਾ ਵਿਕ ਜੂ। ਹਾਂ, ਉਹਦੇ 'ਚ ਲਿਮਿਟ ਕਰ ਦੇਵੇ ਵੀ ਇੱਕ ਕਾਰਡ 'ਤੇ ਇੱਕ ਕਿਸਾਨ ਜਿਹਦੀ ਜ਼ਮੀਨ ਹੈ ਉਹ ਇੰਨੇ ਕਿਲੋ ਤੋਂ ਵੱਧ ਐਕਸਪੋਰਟ ਨਹੀਂ ਕਰ ਸਕਦਾ। ਠੀਕ, ਉਹਦੇ 'ਚ ਸਾਡੇ ਕਿਸਾਨ ਵੀਰਾਂ ਨੂੰ ਖੁੰਬ ਦੀ ਖੇਤੀ ਹੈ। ਅੱਜ ਕੱਲ੍ਹ ਤੇ ਕਈ ਵਿੱਚ ਕਿਸਾਨ ਵੀਰ ਇੰਨੇ ਇੰਟੈਲੀਜੈਂਟ ਰਹੇ, ਉਹਨਾਂ ਨੇ ਕਮਰਿਆਂ ਦੇ ਵਿੱਚ ਕੇਸਰ ਉਗਾਤਾ ਜਿਹੜਾ ਪੰਪੋਰ 'ਚ ਹੁੰਦਾ। ਪਿੱਛੇ ਤੁਸੀਂ ਵੀ ਸ਼ਾਇਦ ਕਰਕੇ ਆਏ ਸੀ ਕਵਰੇਜ। ਸੋ ਇਹ ਓਪਰਚੁਨਿਟੀਜ਼ ਅਵੇਲੇਬਲ ਨੇ। ਮੈਂ ਕਹਿੰਦਾ ਐਮਐਸਪੀ ਭੁੱਲ ਜਾਣੀ ਹੈ ਲੋਕਾਂ ਨੇ, ਬਟ ਨੋ ਡਾਊਟ ਐਮਐਸਪੀ ਚਾਹੀਦੀ ਹੈ ਗਰੀਬ ਕਿਸਾਨ ਨੂੰ, ਜਿਹਦਾ ਘਰ ਪੂਰਾ ਨਹੀਂ ਹੋ ਰਿਹਾ, ਜਿਹਨੇ 7 ਮੰਜ਼ਲੀ ਕੋਠੀ ਪਾ ਚੁੱਕਾ ਹੈ, ਕੋਠੀ ਤੇ ਜਹਾਜ਼ ਬਣਾ ਚੁੱਕਾ ਹੈ, ਜਿਹੜਾ ਫੋਰਚੂਨਰ 'ਚ ਪੱਠੇ ਢੋ ਰਿਹਾ, ਉਹ ਕਿਸਾਨ ਨਹੀਂ ਰਹਿ ਗਿਆ। ਉਹ ਸਿਰਫ ਟੈਕਸ ਬਚਾਊ ਯੰਤਰ ਹੈ ਕਿ ਮੇਰੇ ਕਰੋੜਾਂ ਰੁਪਏ ਦਾ ਟੈਕਸ ਮੈਂ ਬਚਾ ਲਵਾਂ। ਔਰ ਸਾਡੇ ਭੋਲੇ ਭਾਲੇ ਜਿਹੜੇ ਵਿਚਾਰੇ ਬਾਰਡਰ ਤੇ ਬੈਠੇ ਨੇ ਇਸ ਵੇਲੇ, ਉਹ ਉਹਨਾਂ ਨੂੰ ਹੁਣ ਵਖਤਾ ਪਿਆ ਹੋਇਆ। ਔਰ ਜੋ ਹਰਿਆਣਾ ਸਰਕਾਰ ਕਰ ਰਹੀ ਹੈ, ਮੈਂ ਸ਼ਰੇਆਮ ਕਹਿੰਦਾ ਇਹ ਗਲਤ ਹੈ, ਲੀਗਲੀ ਗਲਤ ਹੈ। ਇਹਦੇ ਤੇ ਮਾਨਯੋਗ ਸਾਡੀ ਹਾਈ ਕੋਰਟ ਨੇ ਵੀ ਕਿਹਾ ਸੀ ਕਿ ਪ੍ਰਦਰਸ਼ਨ ਕਰਨਾ ਇੱਕ ਸਿਟੀਜ਼ਨ ਦਾ ਰਾਈਟ ਹੈ, ਕਨਸਟੀਟਿਊਸ਼ਨਲ ਰਾਈਟ ਹੈ, ਉਹਨੂੰ ਪ੍ਰਦਰਸ਼ਨ ਕਰਨ ਦਿੱਤਾ ਜਾਵੇ। ਹੁਣ ਉਹ ਕਹਿੰਦੇ ਜੀ ਬੱਸਾਂ 'ਚ ਚੜ੍ਹ ਕੇ ਆ ਜਾਓ, ਟ੍ਰੇਨਾਂ 'ਚ ਚੜ੍ਹ ਕੇ ਆ ਜਾਓ। ਹੁਣ ਚੜ੍ਹ ਕੇ ਆ ਜਾਓ ਤੇ ਉੱਥੇ ਫਿਰ ਤੁਸੀਂ ਉੱਥੇ ਰਾਮਲੀਲਾ ਗਰਾਊਂਡ 'ਚ ਵੜ ਜਾਓ, ਤੁਹਾਨੂੰ ਉੱਥੇ ਰਾਮਲੀਲਾ ਗਰਾਊਂਡ 'ਚ ਵੀ ਨਹੀਂ ਵੜਨ ਦੇਣਾ, ਬੁਰੇੜੀ 'ਚ ਵੜ ਜਾਓ ਤੇ ਉੱਥੇ ਰੋਟੀ ਕੌਣ ਖਵਾਊਗਾ? ਟੋਇਲਟ ਜਾਣਾ ਉਹਨਾਂ ਨੇ, ਬਾਇਓ ਬ੍ਰੇਕਸ ਲੈਣੀਆਂ ਨੇ। ਜੇ ਪ੍ਰੋਟੈਸਟ ਕਰਨਾ ਤੇ ਉਹਨਾਂ ਦਾ ਜਿਹੜਾ ਫੇਰ ਬੇਸਿਕ ਰਾਈਟ ਹੈ, ਰੋਟੀ, ਕੱਪੜਾ, ਮਕਾਨ। ਮਕਾਨ ਤੇ ਤੁਸੀਂ ਨਹੀਂ ਦੇਣਾ, ਸ਼ੈਲਟਰ ਤਾਂ ਦੇਣੀ ਪਏਗੀ। ਜਾਂ ਤੇ ਸਰਕਾਰ ਕਹਦੇ ਠੀਕ ਹੈ ਜੀ, ਤੁਹਾਡਾ ਉੱਥੇ ਪ੍ਰੋਪਰ ਟੈਂਟਿੰਗ ਕਰਾ ਦਿੰਦੇ ਆ, ਆਪਣਾ ਆਪਣਾ I card ਦਿਖਾਓ, ਕਿਹੜੀ ਜ਼ਮੀਨ ਉਹਦੀ ਫਰਦ ਦਿਖਾਓ, ਉਹਦੀ ਮਾਲਕੀ ਵਿਖਾਓ ਆਪਣੀ, ਆ ਜਾਓ, ਆ ਕੇ ਪ੍ਰੋਟੈਸਟ ਕਰ ਲਓ। ਇੱਦਾਂ ਥੋੜ੍ਹੀ ਰੋਕ ਸਕਦੇ ਆ ਕਿ ਗੁੰਡਾਗਰਦੀ ਕਰਕੇ ਸੂਲਾਂ ਗੜਤੀਆਂ। ਯਾਰ ਕੋਈ ਮਤਲਬ ਨਿਹੱਥੇ ਬੰਦੇ ਨੇ।
ਡੈਮੋਕ੍ਰੇਸੀ।
ਨਹੀਂ, ਡੈਮੋਕ੍ਰੇਸੀ ਦੀ ਤਾਂ ਇੱਜ਼ਤ ਲੁੱਟੀ ਗਈ, ਉਹ ਤਾਂ ਖਤਮ ਹੋ ਗਈ। ਠੀਕ ਹੈ, ਮੈਂ ਕਹਿੰਦਾ ਜੇ ਤੁਹਾਨੂੰ ਲੱਗਦਾ ਵੀ ਸਾਡੇ ਕਿਸਾਨਾਂ ਨੇ ਗਲਤ ਡਿਮਾਂਡ ਰੱਖੀ ਹੈ, ਉਹਦੇ ਲਈ ਕੋਰਟ ਬਣੀ ਹੈ, ਤੁਸੀਂ ਕੇਸ ਕਰ ਦਿਓ ਕਿਸਾਨ ਯੂਨੀਅਨ ਤੇ, ਸਟੇਟ ਕਰ ਦੇਵੇ ਕਿ ਆਹ ਇਹਨਾਂ ਦੀ ਡਿਮਾਂਡ ਗਲਤ ਹੈ। ਜਦੋਂ ਮੈਟਰ ਹੀ ਕੋਰਟ 'ਚ ਚਲਾ ਗਿਆ ਤਾਂ ਗੱਲ ਹੀ ਖਤਮ ਹੋ ਗਈ। ਰਾਮ ਜਨਮ ਭੂਮੀ ਦਾ ਮੈਟਰ 11 ਜੱਜਿਸ ਦੀ ਬੈਂਚ ਨੇ ਕੁਝ ਸਾਲ ਲਾ ਕੇ ਸੋਲਵ ਕੀਤਾ ਨਾ, ਕੋਈ ਦੰਗਾ ਫਸਾਦ ਤਾਂ ਨਹੀਂ ਹੋਇਆ ਉਸ ਤੋਂ ਬਾਅਦ। ਤਾਂ ਸਰਕਾਰ ਨੂੰ ਲੱਗਦਾ ਕਿ ਸਾਡੀਆਂ ਡਿਮਾਂਡਾਂ ਗਲਤ ਨੇ, ਕਿਸਾਨਾਂ ਦੀਆਂ ਡਿਮਾਂਡਾਂ ਗਲਤ ਨੇ, ਤੇ ਅਦਾਲਤ ਤੇ ਨਿਰਪੱਖ ਹੈ, ਉਹ ਨਾ ਉਹਨਾਂ ਦੀ ਹੈ ਨਾ ਸਾਡੀ ਹੈ, ਤੇ ਲਾ ਦਿਓ। ਅੱਜ ਮੇਅਰ ਦੇ ਇਲੈਕਸ਼ਨਾਂ ਤੇ ਨੋਟਿਸ ਹੋਇਆ ਨਾ, ਤੇ ਜੇ ਫਿਰ ਮੈਂ ਕਹਿੰਦਾ ਵੀ ਕੋਰਟ 'ਚ ਬੀਜੇਪੀ ਦੀ ਚੱਲਦੀ ਹੁੰਦੀ ਤੇ ਫਿਰ ਨੋਟਿਸ ਹੀ ਨਾ ਹੁੰਦਾ।
ਨੋਟਿਸ, ਹਾਂ ਬਿਲਕੁਲ।
ਮਤਲਬ ਆਪਾਂ ਦੇਖੋ, ਮੈਂ ਜਿੱਥੋਂ ਤੱਕ ਕੋਰਟਸ ਨੂੰ ਜਾਣਦਾ ਉਹਦੇ ਵਿੱਚ ਧੱਕਾ ਨਹੀਂ ਚੱਲਦਾ। ਹਾਂ, ਕਿਤੇ ਭੁੱਲੇ ਭਟਕੇ ਕੋਈ ਧੱਕਾ ਕਰ ਦਿੰਦਾ ਤੇ ਉਸ ਜੱਜ ਨੂੰ ਅਰਲੀ ਰਿਟਾਇਰਮੈਂਟ ਦੇ ਦਿੱਤੀ ਜਾਂਦੀ ਹੈ, ਕਿਉਂਕਿ ਸਸਪੈਂਡ ਕਰਨਗੇ ਤੇ ਅਖਬਾਰ 'ਚ ਛਪੇਗਾ ਤੇ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਟੁੱਟਦਾ ਲੋਕਾਂ ਨੂੰ। ਉਸ ਬੰਦੇ ਨੂੰ ਇੱਕੋ ਗੱਲ ਕਹੀ ਜਾਂਦੀ ਵੀ ਸੱਜਣਾ, ਤੈਨੂੰ ਅਰਲੀ ਰਿਟਾਇਰਮੈਂਟ ਦੇ ਦਿੰਦੇ ਹਾਂ, ਤੂੰ ਅਪਲਾਈ ਕਰ ਦੇ, ਨਹੀਂ ਤਾਂ ਤੇਰੀ ਇੰਪੀਚਮੈਂਟ ਸ਼ੁਰੂ ਹੋ ਗਈ ਹੈ ਤੇ ਤੈਨੂੰ ਸਸਪੈਂਡ ਕਰਾਂਗੇ, ਤੂੰ ਤੇ ਬਦਨਾਮ ਹੋਏਗਾ, ਨਾਲ ਸਾਡਾ ਜੁਡੀਸ਼ੀਅਲ ਸਿਸਟਮ ਬਦਨਾਮ ਹੋਏਗਾ। ਤੋ ਕਹੇ ਵੇਲੇ ਉਹਨਾਂ ਜੱਜਾਂ ਨੂੰ ਹਾਇਰ ਪੋਸਟ 'ਤੇ ਵੀ ਨਹੀਂ ਲਾਇਆ ਜਾਂਦਾ, ਉਹਨਾਂ ਦੀਆਂ ਇਨਕਰੀਮੈਂਟਾਂ ਰੋਕ ਦਿੱਤੀਆਂ ਜਾਂਦੀਆਂ। ਇੰਟਰਨਲ ਨਿਊਜ਼ ਹੁੰਦੀ ਹੈ, ਇਹ ਬਾਹਰ ਨਹੀਂ ਨਿਕਲਦੀ, ਕਿਉਂਕਿ ਜੁਡੀਸ਼ਰੀ ਬਦਨਾਮ ਨਹੀਂ ਕਰਨੀ। ਇੱਕ ਬੰਦੇ ਕਰਕੇ ਐਡੀ ਵੱਡੀ ਜੁਡੀਸ਼ਰੀ ਬਦਨਾਮ ਨਾ ਹੋਵੇ। ਕੋਰਟਾਂ 'ਚ ਦੇਰ ਜ਼ਰੂਰ ਲੱਗਦੀ ਹੈ, ਪਰ ਗਲਤ ਕੰਮ ਨਹੀਂ ਹੁੰਦਾ, ਕਿਉਂਕਿ ਕੋਰਟ ਨੇ ਇੱਕ ਪ੍ਰੋਸੀਜਰ ਮੁਤਾਬਕ ਚੱਲਣਾ। ਤੇ ਜੇ ਉੱਥੇ ਵੀ ਗੁੰਡਾਗਰਦੀ ਸ਼ੁਰੂ ਹੋ ਗਈ ਵੀ ਵਿਵੇਕ ਆਇਆ ਨਹੀਂ ਕੋਰਟ 'ਚ, ਚੱਲ ਠੋਕ ਦਿਓ ਵਿਵੇਕ ਨੂੰ ਵੀ, ਵਾੜ ਦਿਓ ਅੰਦਰ, ਨੋ ਵੇ। ਵਿਵੇਕ ਦੀ ਸੁਣੀ ਜਾਏਗੀ।
ਉਹਨੂੰ ਸੁਣਨ ਲਈ ਕੋਰਟ 'ਚ ਬੁਲਾਇਆ ਜਾਏਗਾ, ਉਹਦੇ ਲਈ ਪ੍ਰੋਸੀਜਰ ਦਿੱਤਾ ਜਾਏਗਾ। ਵਿਵੇਕ ਕੋਰਟ 'ਚ ਪੇਸ਼ ਨਹੀਂ ਹੋਏਗਾ ਤੇ ਸੁਨੀਲ ਮੱਲਨ ਐਪਲੀਕੇਸ਼ਨ ਦੇਵੇਗਾ ਕਿ ਇਹਨੂੰ ਚੁੱਕ ਕੇ ਲਿਆਓ, ਭਾਵੇਂ ਅਰੈਸਟ ਕਰਕੇ ਲਿਆਓ। ਕੋਰਟ ਉਹ ਵਾਲਾ ਤਰੀਕਾ ਵੀ ਅਪਣਾਏਗੀ ਕਿ ਵਿਵੇਕ ਸਾਹਮਣੇ ਆ, ਆਪਣੀ ਗੱਲ ਰੱਖ, ਕੀ ਪਤਾ ਤੂੰ ਸਹੀ ਹੋਵੇ। ਨੋ ਡਾਊਟ ਉਸ ਪ੍ਰੋਸੀਜਰ ਨੂੰ ਬਹੁਤ ਦੇਰ ਲੱਗ ਰਿਹਾ, ਕਿਉਂਕਿ ਕੁਝ ਸ਼ਰਾਰਤੀ ਲੋਕ, ਹੁਣੇ ਮੈਂ ਇੱਕ ਕੇਸ ਬਣਾਉਣਾ ਪਿਆ, ਵਿਚਾਰਾ ਅਮਰੀਕਾ ਦਾ ਮੇਰਾ ਕਲਾਇੰਟ ਹੈ, ਉਹਦੇ ਪਲਾਟ ਸੀ ਉੱਥੇ, ਕੋਵਿਡ ਦੇ ਦਿਨਾਂ 'ਚ ਉਹਨਾਂ ਨੇ ਦਰਵਾਜ਼ੇ ਤੋੜੇ ਉਹਦੇ ਲੋਹੇ ਦੇ ਬਾਹਰੋਂ, ਮੇਨ ਗੇਟ, ਪਲਾਟ ਵਲਿਆ ਸੀ, ਸਿਰਫ ਦੀਵਾਰ ਕੀਤੀ ਸੀ 8-8 ਫੁੱਟ ਤੇ, ਉਹਦਾ ਗੇਟ ਭੰਨ ਕੇ ਆਪਣੇ ਅੰਦਰੋਂ ਦੀ ਰਸਤਾ ਕੱਢ ਲਿਆ ਤੇ ਇੱਕ ਝੂਠਾ ਕਿਰਾਏਨਾਮਾ ਬਣਾ ਲਿਆ ਉਹਦੇ ਪਲਾਟ ਖਰੀਦਣ ਤੋਂ 1 ਮਹੀਨੇ ਬਾਅਦ ਪਹਿਲਾਂ ਦਾ। ਮਤਲਬ ਵੇਖੋ, 6 ਮਹੀਨੇ ਦਾ ਤੇ ਪ੍ਰੋਸੀਜਰ ਹੈ ਬਾਏ ਕਰਨ ਦਾ, ਬਿਆਨਾ ਹੋਇਆ ਹੋਊਗਾ ਤੇ ਇੱਕੋ ਬੰਦਾ, ਯਾਨੀ ਕਿ ਜਿਹੜਾ ਉਹ ਰਵੀ ਕੁਮਾਰ ਹੈ, ਰਵੀ ਕੁਮਾਰ ਨੇ ਪਹਿਲਾਂ ਇਹਨੂੰ ਕਿਰਾਏ ਤੇ ਵੀ ਦੇ ਦਿੱਤਾ ਤੇ ਮਹੀਨੇ ਬਾਅਦ ਉਹਨੂੰ ਵੇਚ ਵੀ ਦਿੱਤਾ। ਜਦੋਂ ਵੇਚਿਆ ਤੇ ਉਹਦੇ ਪਲਾਟ, ਉਹਦੇ ਪੇਪਰਾਂ 'ਚ ਲਿਖਿਆ ਕਿ ਇਨਕੰਬਰੈਂਸ ਫ੍ਰੀ ਪਲਾਟ ਦੇ ਰਿਹਾ ਤੇ ਕਬਜ਼ਾ ਸਾਰਾ ਦੇ ਰਿਹਾ ਅੱਜ ਮੈਂ। ਉਹ ਗੱਲ ਕਿੱਥੇ ਗਈ? ਹੁਣ ਇੰਨੀ ਗੱਲ ਨੂੰ ਪ੍ਰੂਵ ਕਰਨ ਲਈ ਮੇਰੇ ਕਲਾਇੰਟ ਦੇ 10 ਸਾਲ ਲੰਘ ਜਾਣੇ ਆ। ਗੱਲ ਸੋਚਣ ਵਾਲੀ ਹੈ। ਸ਼ਰਾਰਤੀ ਨੇ ਸ਼ਰਾਰਤ ਕਰ ਲਈ, ਕੋਰਟ ਨੇ ਵੀ ਹੁਣ ਪ੍ਰੋਸੀਜਰ ਮੁਤਾਬਕ ਚੱਲਣਾ ਹੈ। ਕੋਰਟ ਨੂੰ ਸਮਝ ਵੀ ਲੱਗ ਗਈ ਮੰਨ ਲਓ ਕਿ ਮੇਰਾ ਕਲਾਇੰਟ ਉਜਾਗਰ ਸਿੰਘ ਜਾਇਜ਼ ਹੈ, ਪਰ ਉਹਨੇ ਫਿਰ ਵੀ ਪ੍ਰੋਸੀਜਰ ਕੰਪਲੀਟ ਕਰਕੇ ਉਜਾਗਰ ਸਿੰਘ ਦੀ ਫੇਵਰ 'ਚ ਜੱਜਮੈਂਟ ਦੇਣੀ ਹੈ। ਤੇ ਫਿਰ ਉਸ ਬਦਮਾਸ਼ ਨੇ ਕੀ ਕਰਨਾ ਹੈ? ਜਿਹੜਾ ਚੋਰ ਹੈ, ਜਿਹਤੇ ਪਰਚਾ ਹੋ ਚੁੱਕਾ ਹੈ 380 ਦਾ, ਚੋਰੀ ਦਾ, ਕਬਜ਼ੇ ਦਾ, ਦੂਜੇ ਤੀਜੇ ਦਾ, ਉਹਨੇ ਜਾ ਕੇ ਵੱਡੀ ਕੋਰਟ 'ਚ ਫਿਰ ਅਪੀਲ ਪਾ ਦੇਣੀ ਹੈ, ਫਿਰ ਉਹਨੇ ਹਾਈ ਕੋਰਟ ਆ ਜਾਣਾ। ਪਰ ਪ੍ਰੋਸੀਜਰ ਹੈ, ਕੀ ਕਰੋਗੇ? ਬੇਸ਼ਰਮ ਜਿਹੜਾ ਬੰਦਾ ਹੈ ਉਹ ਬੇਸ਼ਰਮੀ ਤੋਂ ਹਟ ਨਹੀਂ ਰਿਹਾ ਤੇ ਇਮਾਨਦਾਰ ਬੰਦਾ ਪਿਸ ਰਿਹਾ, ਤੇ ਕਾਨੂੰਨ 'ਚ ਸਖਤੀ ਦੀ ਲੋੜ ਹੈ। ਬਾਕੀ ਜਿੱਥੋਂ ਤੱਕ ਹਰਿਆਣੇ ਦਾ ਐਕਟ ਹੈ, ਉਹ ਥੋੜ੍ਹਾ ਜਿਹਾ ਗਲਤ ਹੈ, ਕਾਫੀ ਗਲਤ ਹੈ। ਆਪਣੀ ਹੱਦ 'ਚ, ਜੇ ਤੁਹਾਡੀ ਹੱਦ 'ਚ ਕੋਈ ਸਾਡਾ ਕੋਈ ਬੰਦਾ ਜਾਂਦਾ, ਜੇ ਉਗਰਵਾਦੀ ਵੀ ਹੈ ਤੇ ਫੜ ਕੇ ਉੱਤੇ ਕਾਰਵਾਈ ਕਰੋ ਨਾ। ਤੁਹਾਡੇ ਵੀ ਸਿਰ 'ਚ ਗੋਲੀ ਵੱਜੀ ਸੀ, ਖੂਨ ਵਗਿਆ ਸੀ, ਔਰ ਉਹ ਜਿਹੜੀ ਗੋਲੀ, ਚਾਹੇ ਉਹ ਪਲਾਸਟਿਕ ਬੁਲਟ ਹੀ ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਉਹ ਡੈਮੇਜ ਕਰਦੀ ਹੈ, ਨੁਕਸਾਨ ਆਉਂਦਾ, ਸੱਟ ਲੱਗਦੀ ਹੈ, ਉਹ ਲੀਗਲੀ ਤੇ ਅਲਾਊਡ ਹੀ ਨਹੀਂ ਹੈ ਨਾ ਪਬਲਿਕ ਦੇ ਉੱਤੇ ਚਲਾਉਣਾ। ਹਾਂ, ਐਸੀ ਕੋਈ ਭੀੜ ਜਿਹੜੀ ਕਾਬੂ ਹੀ ਨਹੀਂ ਹੋ ਪਾ ਰਹੀ, ਉਹ ਤੇ ਵਿਚਾਰੇ ਆਪਣੇ ਪੰਜਾਬ ਵਾਲੇ ਪਾਸੇ ਬੈਠੇ ਨੇ ਫਿਰ ਵੀ ਤੁਸੀਂ ਨਹੀਂ ਲੰਘਣ ਦੇਣਾ, ਤੇ ਪੰਜਾਬ ਵਾਲੇ ਪਾਸੇ ਬੈਠੇ ਨੇ, ਟਰੈਕਟਰ ਟਰਾਲੀ ਨਹੀਂ ਲੰਘਣ ਦੇਣਾ, ਨਹੀਂ ਲੰਘ ਰਿਹਾ। ਤੇ ਸਾਡੇ ਵੀ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਕਿ ਆਪਣਾ ਪ੍ਰੋਟੈਸਟ ਹੀ ਕਰਨਾ, ਆਪਾਂ ਉੱਥੇ ਬਹਿ ਕੇ ਕਰੀ ਜਾਈਏ। ਦੇਸ਼ ਕੀ, ਸਾਰੇ ਦੇਸ਼ਾਂ 'ਚ ਇਹਦਾ ਚਰਚਾ ਸ਼ੁਰੂ ਹੋ ਗਈ ਹੈ। ਤੇ ਮੈਂ ਇਹ ਚਾਹਾਂਗਾ ਉਲਟਾ ਕਿ ਉਹਦੇ ਲਾਗੇ ਹੀ ਕੋਈ ਜਗ੍ਹਾ ਲੱਭ ਕੇ ਜਗ੍ਹਾ ਕਰ ਦਿਓ ਖਾਲੀ, ਪਬਲਿਕ ਨੂੰ ਲੰਘਣ ਦਿਓ, ਪਬਲਿਕ ਤੁਹਾਡੇ ਨਾਲ ਹੈ, ਔਰ ਪ੍ਰੋਟੈਸਟ ਆਪਣਾ ਜਾਰੀ ਰੱਖੋ ਔਰ ਇਹ ਸਾਬਤ ਕਰ ਦਿਓ ਕਿ ਹਰਿਆਣੇ ਨੇ ਜਿਹੜੇ ਉੱਥੇ ਸੂਲਾਂ ਗੱਡੀਆਂ, ਜਿਹੜੇ ਉੱਥੇ ਬੈਰੀਗੇਟਿੰਗ ਕੀਤੀ, ਉਹ ਸਾਰੀ ਗਲਤ ਹੈ, ਇਲੀਗਲ ਹੈ। ਤੁਸੀਂ ਸਾਰੇ ਜਣੇ ਸਗੋਂ ਟਿਕ ਕੇ ਪੀਸਫੁਲ ਪ੍ਰੋਟੈਸਟ ਤੇ ਆ ਜਾਓ। ਔਰ ਅਗਲਾ ਮੈਂ ਇਧਰ ਤੁਹਾਨੂੰ ਗੱਲ ਦੱਸਦਾ ਵੀ ਜਿਹਦੇ ਨਾਲ ਤੁਹਾਡੀ ਵੀ ਹਿੰਡ ਪੂਰੀ ਹੋਏਗੀ, ਪ੍ਰੋਟੈਸਟ ਵੀ ਹੋ ਜਾਏਗਾ। ਸੜਕ ਦੇ ਨਾਲ ਨਾਲ ਇੱਕ ਇੱਕ ਟਰਾਲੀ ਖੜੀ ਕਰ ਦਿਓ ਨਾ, ਤੇ ਵੀ 300 ਕਿਲੋਮੀਟਰ ਲੰਬਾ ਪ੍ਰੋਟੈਸਟ, ਇਹ ਵੀ Guinness Book of World Record 'ਚ ਵੜ ਜੂ।
ਪ੍ਰੋਟੈਸਟ।
ਅਟਾਰੀ ਬਾਰਡਰ ਤੋਂ ਸ਼ੁਰੂ ਕਰ ਦਿੰਦੇ ਆ, ਇਧਰੋਂ ਫਾਜ਼ਿਲਕਾ ਅਬੋਹਰ ਤੋਂ ਸ਼ੁਰੂ ਕਰ ਦਿੰਦੇ ਆ, ਇਧਰੋਂ ਗੰਗਾਨਗਰ ਤੋਂ ਸ਼ੁਰੂ ਕਰ ਦਿੰਦੇ ਆ, ਤੇ ਜਿੱਥੋਂ ਲਾਂਘਾ ਉੱਥੇ ਰੋਕੋ ਨਾ। ਹੁਣੇ ਸਾਡੇ ਕਿਸਾਨ ਵੀਰਾਂ ਨੇ ਪੁਲਿਸ ਨੂੰ ਵੀ ਰੋਟੀ ਖਵਾਈ ਹੈ, ਲੰਗਰ ਜਦੋਂ ਪਿਛਲੀ ਵਾਰ ਵੀ ਸੀ ਉਦੋਂ ਵੀ ਲੰਗਰ, ਤੇ ਹੁਣ ਵੀ ਪ੍ਰੋਟੈਸਟ ਕਰਨ ਦਾ ਬੜਾ ਵਧੀਆ ਤਰੀਕਾ ਹੈ।
ਹਾਂਜੀ,
ਇੰਨੇ ਕਿਲੋਮੀਟਰ ਲੰਬਾ ਵਰਲਡ ਰਿਕਾਰਡ ਬਣ ਜੂਗਾ, ਪਤਾ ਲੱਗ ਜੂਗਾ ਵੀ ਸਾਡੀ ਸਟਰੈਂਥ ਕਿੰਨੀ ਹੈ। ਔਰ ਆਪਣੇ ਘਰਾਂ ਦੇ ਲਾਗੇ ਲਾਗੇ ਤੁਸੀਂ ਆਪਣੀਆਂ ਹਰ ਹਾਈਵੇ ਦੇ ਨਾਲ ਨਾਲ ਤੁਹਾਡੇ ਕੋਲ ਸਰਵਿਸ ਲੇਨ ਹੈਗੀ ਹੈ, ਕਿਸੇ ਨੂੰ ਰੋਕਿਆ ਵੀ ਨਹੀਂ ਤੁਸੀਂ, ਤੰਗ ਵੀ ਨਹੀਂ ਕੀਤਾ। ਬਹੁਤੀ ਗੱਲ ਆਪਣੇ ਖੇਤ 'ਚ ਹੀ ਵਾੜ ਦਿਓ ਯਾਰ ਟਰਾਲੀ, ਤਾਂ ਕਿ ਜਿਹਦਾ ਵੀ ਖੇਤ ਹੈ ਗੁਆਂਢ, ਉਹਦੇ ਵਿੱਚ ਟਰਾਲੀਆਂ ਵਾੜ ਦਿਓ ਆਪਣੀਆਂ ਤੇ ਘਰ ਬਣਾ ਲਓ ਉੱਥੇ। ਪ੍ਰੋਟੈਸਟ ਤੇ ਪ੍ਰੋਟੈਸਟ ਹੈ,
ਪ੍ਰੋਟੈਸਟ।
ਝੰਡਾ ਲੱਗਾ ਸਾਡਾ, ਪ੍ਰੋਟੈਸਟ ਕਰ ਰਹੇ ਹਾਂ। ਤੇ ਸ਼ਾਮ ਨੂੰ ਰੋਜ਼ ਰਹਿਰਾਸ ਕਰੋ ਤੇ ਸਵੇਰੇ ਕਰੋ ਸੁਖਮਨੀ ਸਾਹਿਬ ਦਾ ਪਾਠ, ਤੇ ਵੇਖੋ ਰੱਬ ਕਿੰਨੀ ਜਲਦੀ ਸਾਡੀ ਸੁਣਦਾ ਸਾਰਿਆਂ ਦੀ, ਤੇ ਰਹਿਮ ਆਊਗਾ ਕਿਸੇ ਦੇ ਕਿਸੇ ਦਿਲ 'ਚ।
ਜੀ।
ਔਰ ਜੋ ਜਾਇਜ਼ ਮੰਗ ਹੈ, ਦੇਖੋ ਅਲਟੀਮੇਟਲੀ ਜੇ MSP ਆਉਂਦੀ ਹੈ, ਮੰਨ ਲਓ 6000 ਰੁਪਏ ਦੀ ਕਣਕ ਮੰਗਦੇ ਆ ਕਿਸਾਨ, ਮੰਨ ਲਓ ਹੁਣ ਆਪਾਂ ਗਲਤ ਪਾਸੇ ਤੁਰ ਪੈਂਦੇ ਹਾਂ ਨਾ, ਕੋਈ ਕਿਸਾਨ ਗਲਤ ਮੰਨ ਲੈਂਦੇ ਆ, ਤੇ ਬੋਝ ਕਿਹਦੇ ਸਿਰ ਤੇ ਆ?
ਕਿਸਾਨ ਤੇ, ਹਰ ਬੰਦੇ ਤੇ।
ਹਰ ਬੰਦੇ ਤੇ, ਇਕੱਲੇ ਕਿਸਾਨ ਤਾਂ ਨਹੀਂ। ਜੇ ਕਣਕ 6000 ਰੁਪਏ ਹੋ ਜਾਏਗੀ ਤੇ ਤੁਸੀਂ ਕੀ ਸਮਝਦੇ ਹੋ ਕਿ ਬਾਜ਼ਾਰ 'ਚ ਮਿਲਣ ਵਾਲਾ ਕੱਪੜਾ ਸਸਤਾ ਰਹਿ ਜਾਊਗਾ? ਡੀਜ਼ਲ ਮਹਿੰਗਾ ਹੁੰਦਾ ਥੋੜ੍ਹਾ ਜਿਹਾ ਰੁਪਈਆ ਤੇ ਨਾਲ ਹੀ ਸਾਰੇ ਰੇਟ ਵੱਧ ਜਾਂਦੇ ਨੇ। ਚੱਪਲ ਵੀ ਮਹਿੰਗੀ ਆਉਂਦੀ ਹੈ, ਜਿਹੜੀ 70 ਦੀ ਆਉਂਦੀ ਸੀ 200 ਰੁਪਏ ਦੀ ਪਹੁੰਚ ਗਈ ਹੈ। ਨਾਈ ਵਾਲ ਕੱਟਦਾ ਹੁੰਦਾ ਸੀ, ਅੱਜ 400 ਰੁਪਏ ਲੈਣ ਲੱਗ ਪਿਆ।
400, ਬਿਲਕੁਲ।
ਉਹ ਗੱਲ ਕੁਛ ਵੀ ਨਹੀਂ ਤੇ ਗੱਲ ਬਹੁਤ ਵੱਡੀ ਹੈ। ਜਿਹੜਾ ਵਿਚਾਰਾ ਸੜਕ ਛਾਪ 20 ਰੁਪਏ ਲੈਂਦਾ ਸੀ, ਅੱਜ ਉਹ ਵੀ 70 ਰੁਪਏ ਲੈਣ ਲੱਗ ਪਿਆ। ਸੋ ਇੱਕ ਚੀਜ਼ ਜਿਹੜੀ ਖਾਸ ਕਰਕੇ ਐਸੈਂਸ਼ੀਅਲ ਕਮੋਡਿਟੀ ਹੈ, ਉਹ ਜਦੋਂ ਵੱਧਦੀ ਹੈ ਨਾ, ਉਹ ਇਕੱਲੇ ਇਕੱਲੇ ਜੀਵ ਨੂੰ, ਭਿਖਾਰੀ ਤੱਕ ਨੂੰ ਇਫੈਕਟ ਕਰਦੀ ਹੈ। ਤੇ ਭਿਖਾਰੀ ਕੋਲ ਵੀ 10 ਰੁਪਏ ਦਾ ਨੋਟ ਦਿਓ, ਕਹਿੰਦਾ ਬਾਊ ਜੀ 20 ਹੈਗੇ ਤੇ ਦੇ, ਨਹੀਂ ਮੈਂ ਲੈਂਦਾ 10 ਰੁਪਏ। ਇੰਨੀ ਆਕੜ ਭਿਖਾਰੀਆਂ ਦੀ ਹੋ ਗਈ ਹੈ। ਸੋ ਆਪਾਂ ਅਲਟੀਮੇਟਲੀ ਕਰ ਕੀ ਰਹੇ ਹਾਂ? ਸੋ ਇੱਕ ਬੈਲੈਂਸ 'ਚ ਚੀਜ਼ ਚਲਾਵਾਂਗੇ, ਸਾਡਾ ਸਾਰਿਆਂ ਦਾ ਫਾਇਦਾ। ਜੇ ਅੱਜ ਬਾਰਡਰ ਰੁਕਿਆ ਤੇ ਫਿਰ ਦੇਸ਼ ਦਾ ਤੇਲ ਵੇਸਟ ਹੋ ਰਿਹਾ, ਉਹ 30 ਕਿਲੋਮੀਟਰ 40 ਕਿਲੋਮੀਟਰ ਲੰਬਾ ਘੇਰਾ, ਤੇ ਉਹਦੇ 'ਚ ਵੀ ਜਾਮ, 2.5 ਘੰਟੇ ਐਕਸਟਰਾ, ਤੇ ਅਲਟੀਮੇਟਲੀ ਕੰਟਰੀ ਦਾ ਨੁਕਸਾਨ ਹੋ ਰਿਹਾ। ਸਾਡੀ ਸਰਕਾਰ ਨੂੰ ਵੀ ਚਾਹੀਦਾ ਤੇ ਸਾਡੇ ਕਿਸਾਨ ਆਗੂਆਂ ਨੂੰ ਵੀ ਚਾਹੀਦਾ ਕਿ ਐਸਾ ਪ੍ਰੋਟੈਸਟ ਕਰੋ ਕਿ ਪਬਲਿਕ ਨੂੰ ਵੀ ਨੁਕਸਾਨ ਨਾ ਹੋਵੇ, ਕਿਉਂਕਿ ਅਲਟੀਮੇਟਲੀ ਸਰਕਾਰ ਨੂੰ ਕੋਈ ਘਾਟਾ ਨਹੀਂ ਹੈ, ਘਾਟਾ ਫਿਰ ਪਬਲਿਕ ਨੂੰ ਹੈ।
ਜੀ।
ਤੁਹਾਡੇ ਟੈਕਸ ਚੋਂ ਤੁਸੀਂ ਚਾਹੇ ਟੁੱਥਪੇਸਟ ਖਰੀਦਦੇ ਹੋ, ਉੱਤੇ ਵੀ 28% ਟੈਕਸ ਦਿੰਦੇ ਪਏ ਹੋ, ਯਾਨੀ ਕਿ 100 ਰੁਪਏ 'ਚੋਂ 28 ਰੁਪਈਏ ਤੇ ਤੁਸੀਂ ਸਰਕਾਰ ਨੂੰ ਦੇ ਦਿੰਦੇ ਹੋ।
ਬਿਲਕੁਲ। ਸਰਕਾਰ ਨੂੰ ਦੇ।
ਤੇ ਉਹ ਜਦੋਂ ਸਰਕਾਰ ਦੇ ਪੈਸੇ ਖਰਚ ਹੋਣੇ ਨੇ, ਉਹਨਾਂ ਨੇ 28 ਤੋਂ 30 ਕਰ ਦੇਣਾ ਟੈਕਸ ਤੁਹਾਡਾ ਜਾਣਾ, ਫਿਰ ਕਾਓ ਸੈਸ ਲਾ ਦੇਣਾ, ਫਿਰ ਐਜੂਕੇਸ਼ਨ ਸੈਸ ਲਾ ਦੇਣਾ, ਕੰਮ ਹੋਵੇ ਨਾ ਹੋਵੇ। ਸੋ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ, ਕਰਨਾ ਵੀ ਚਾਹੀਦਾ, ਬਟ ਥੋੜ੍ਹਾ ਜਿਹਾ ਹਲੀਮੀ 'ਚ ਜੇ ਰਹਿ ਕੇ ਚੱਲਾਂਗੇ ਤੇ ਜ਼ਿਆਦਾ ਵਧੀਆ ਰਿਜ਼ਲਟ ਆਉਣਗੇ, ਪਬਲਿਕ ਨਾਲ ਜੁੜ ਜਾਏਗੀ, ਪਬਲਿਕ ਵੀ ਤੁਹਾਡਾ ਸਾਥ ਦੇਣ ਲੱਗ ਪਏਗੀ।
ਜੀ।
ਇਸ ਵੇਲੇ ਪਬਲਿਕ ਵੀ ਕਿਤੇ ਨਾ ਕਿਤੇ ਨਾਰਾਜ਼ ਹੈ ਵੀ ਜੇ ਕਿਸੇ ਨੇ ਵਿਚਾਰੇ ਨੇ ਹਸਪੀਟਲ ਪਹੁੰਚਣਾ ਹੈ, ਕਿਸੇ ਬੱਚੇ ਦੀ ਉਹ ਬਾਹਰ ਦਾ ਵੀਜ਼ਾ ਲੱਗਾ, ਉਹਨੇ ਜਾਣਾ, ਡਰੇ ਪਏ ਨੇ।
ਨਾਰਾਜ਼।
ਮੇਰੇ ਕਲਾਇੰਟ ਨੇ 22 ਤਰੀਕ ਨੂੰ ਅੰਮ੍ਰਿਤਸਰ ਪਹੁੰਚਣਾ, ਉਹਨੇ 2 ਦਿਨ ਪਹਿਲਾਂ ਟਿਕਟ ਬੁੱਕ ਕਰਾਈ ਹੈ ਟ੍ਰੇਨ 'ਚ, ਕਹਿੰਦਾ ਭਾਜੀ ਪਤਾ ਨਹੀਂ ਮੈਂ ਪਹੁੰਚੂਗਾ ਕੋਈ ਨਹੀਂ। ਮੈਂ ਕੋਈ ਨਹੀਂ, ਤੂੰ ਬਾਰਡਰ ਪਾਰ ਕਰ ਲਈ ਤੇ ਪੈਦਲ ਕਰ ਲਈ ਭਰਾ ਕਿਸੇ ਹੋਰ ਪਾਸਿਓਂ।
ਜਾਂ ਉਧਰੋਂ ਸਹਾਰਨਪੁਰ ਥਾੜੀਆਂ ਆ ਜਾ ਤੇ ਤੈਨੂੰ ਮੈਂ ਚੰਡੀਗੜ੍ਹੋਂ ਪਿਕ ਕਰ ਲੈਣਾ, ਫਿਰ ਇਹੋ ਕਰ ਸਕਦਾ। ਸੋ ਦੇਖੋ ਨਾ, ਮਤਲਬ ਹਰ ਪਾਸੇ ਹੀ ਜਹਾਜ਼ ਦੀ ਟਿਕਟ ਜਿਹੜੀ 2000 ਦੀ ਸੀ ਦਿੱਲੀ ਅੰਮ੍ਰਿਤਸਰ, ਅੱਜ ਉਹ 17,000 ਰੁਪਏ ਦੀ ਟਿਕਟ ਹੋਈ ਹੋਈ ਹੈ। ਟ੍ਰੇਨ 'ਚ ਟਿਕਟਾਂ ਨਹੀਂ ਮਿਲਦੀਆਂ ਪਈਆਂ, ਸੜਕ ਦਾ ਭਰੋਸਾ ਕੋਈ ਨਹੀਂ ਹੈ। ਜੁਡੀਸ਼ਰੀ ਦੇ ਐਗਜ਼ਾਮ ਹੈ ਬੱਚਿਆਂ ਦੇ 3 ਮਾਰਚ ਨੂੰ। ਉਹ ਹੁਣ ਮੇਰੇ ਕੁਝ ਫਰੈਂਡਸ ਦੇ ਫੋਨ ਆ ਰਹੇ ਨੇ, ਜੱਜ ਬਣਨਾ ਮੁੰਡਿਆਂ ਨੇ ਜਾਂ ਕੁੜੀਆਂ ਨੇ, ਕਿਸੇ ਨੇ ਆਗਰੇ ਤੋਂ ਆਉਣਾ ਹੈ, ਕਿਸੇ ਨੇ ਰਾਜਸਥਾਨ ਤੋਂ ਆਉਣਾ, ਕਿਸੇ ਨੇ ਕਿਤੋਂ ਆਉਣਾ, ਕਿ ਭਾਜੀ ਸਾਡਾ ਰਹਿਣ ਦਾ ਕੋਈ ਹੋਟਲ, ਕੋਈ ਪਹੁੰਚੀਏ ਕਿਵੇਂ, ਰੂਟ ਕੀ ਪੈਣਾ, ਉਹ ਵਿਚਾਰੇ ਪਰੇਸ਼ਾਨ ਨੇ। ਮਤਲਬ ਦੇਖੋ, ਬੱਚੇ ਜਿਹੜੇ ਪੇਪਰ ਦੇਣ ਵਾਲੇ ਉਹ ਵੀ ਪਰੇਸ਼ਾਨ ਹੈ।
ਪੰਜਾਬ 'ਚ ਨੈਟ ਵੀ ਬੰਦ ਕਰਤਾ।
ਪੰਜਾਬ 'ਚ ਨੈੱਟ ਬੰਦ ਕਰਤਾ, ਮਤਲਬ ਚੰਡੀਗੜ੍ਹ 'ਚ ਵੀ ਵਿੱਚ ਵਿੱਚ ਬੁੱਲਾ ਵੱਜਦਾ ਹੈ। ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਥੋੜ੍ਹਾ ਜਿਹਾ ਸਾਰੇ ਜਣੇ ਸਿਆਣੇ ਬਣ ਜਾਈਏ। ਪ੍ਰੋਟੈਸਟ ਤੇ ਪ੍ਰੋਟੈਸਟ ਹੈ, ਉਹ ਦੁਨੀਆ ਨੂੰ ਦਿਖ ਰਿਹਾ ਔਰ ਉਹਦੇ ਵਿੱਚ ਕਿਸੇ ਲਈ ਵੀ ਥ੍ਰੈਟ ਨਾ ਬਣੀਏ। ਸੋ ਬਾਕੀ ਫਿਰ ਵਾਪਸ ਆ ਜਾਂਦੇ ਮੇਅਰ ਦੀ ਇਲੈਕਸ਼ਨ ਤੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਜੀ
ਸੁਪਰੀਮ ਕੋਰਟ, ਕਿਉਂਕਿ ਇਹ ਪਬਲਿਕ ਇੰਟਰਸਟ ਦਾ ਫੈਸਲਾ ਹੈ ਔਰ ਇਹ ਗਲਤ ਨਹੀਂ ਹੋਣ ਦੇਗੀ।
ਜੀ
ਧੱਕੇ ਮੁੱਕੀ ਇਹ ਚੀਜ਼ਾਂ ਹੁਣ ਪੁਰਾਣੇ ਹੋ ਗਏ, ਅੱਗੋਂ ਨਹੀਂ ਚੱਲਣੇ।
ਜੀ
ਸੋ ਸਰਕਾਰਾਂ ਵੀ ਸਮਝ ਲੈਣ, ਲੋਕੀ ਵੀ ਸਮਝ ਲੈਣ, ਪਬਲਿਕ ਵੀ ਸਮਝ ਲਵੇ। ਕਾਰਨ ਹੈ ਕਿ ਪਹਿਲਾ ਜ਼ਮਾਨਾ ਸੀ ਨਾ, ਉਹਦੇ 'ਚ ਤੁਹਾਡੇ ਕੋਲ ਕਮੀਜ਼ ਸੀਗੀ, ਮੇਰੇ ਕੋਲ ਕਮੀਜ਼ ਹੀ ਨਹੀਂ ਸੀ, ਮੈਂ ਨੰਗਾ ਹੀ ਘੁੰਮਦਾ ਸੀ ਤੇੜ ਕੱਛਾ ਪਾ ਕੇ, ਯਾਨੀ ਕਿ ਲੈਵਲ ਦੋਨਾਂ 'ਚ ਫਰਕ ਬਹੁਤ ਜ਼ਿਆਦਾ ਸੀ। ਅੱਜ ਤੁਹਾਡੇ ਕੋਲ ਵੀ ਕਮੀਜ਼ ਹੈਗੀ ਹੈ, ਮੇਰੇ ਕੋਲ ਵੀ ਹੈਗੀ ਹੈ, ਹੁਣ ਰੌਲਾ ਪੈ ਗਿਆ ਸਫੇਦ ਕਿਹਦੀ ਜ਼ਿਆਦਾ, ਚਮਕ ਕੇ ਕੌਣ ਰੱਖਦਾ। ਰਿਐਲਿਟੀ ਹੈ, ਕੰਟੈਂਟ, ਕੁਆਲਿਟੀ ਤੇ ਤੁਹਾਡਾ ਜਿਹੜੀ ਗ੍ਰੈਵਿਟੀ ਹੈ ਕੰਮ ਦੀ, ਅੱਜ ਕੰਪੀਟੀਸ਼ਨ ਉਹਦਾ ਹੋ ਚੁੱਕਾ ਹੈ।
ਰਿਐਲਿਟੀ।
ਸੋ ਉਸ ਕੰਪੀਟੀਸ਼ਨ ਦੇ ਵਿੱਚ ਆਪਾਂ ਸਿਆਣੇ ਬਣੀਏ ਤੇ ਉਸ ਕੰਪੀਟੀਸ਼ਨ ਨੂੰ ਕਿੱਦਾਂ ਜਿੱਤ ਸਕਦੇ ਹਾਂ? ਐਜੂਕੇਸ਼ਨ ਨਾਲ ਜਿੱਤ ਸਕਦੇ ਹਾਂ, ਹਲੀਮੀ ਨਾਲ ਜਿੱਤ ਸਕਦੇ ਹਾਂ। ਬਦਮਾਸ਼ੀ ਕੋਈ ਬੱਚਾ ਨਹੀਂ ਸਹਿੰਦਾ ਯਾਰ ਕਰਦਾ, ਉਹਨੂੰ ਕਿਤੇ ਧੱਕਾ ਕਰੋ ਤੇ ਉਹ ਵੀ ਚੁੱਕ ਕੇ ਥੱਲੋਂ ਸਮਾਨ ਮੂੰਹ 'ਤੇ ਮਾਰਦਾ ਕਿ ਚੱਲ ਤੇਰੀ ਐਸੀ ਕੀ ਤੈਸੀ, ਪਾਪਾ ਲੈ ਕੇ ਦਿੰਦਾ ਕਿ ਨਹੀਂ ਦਿੰਦਾ। ਠੀਕ, ਗਾਲ ਉਹ ਵੀ ਨਹੀਂ ਸੁਣਦਾ ਇਹਦੀ ਤਰੀਕ 'ਚ। ਤੇ ਆਪਾਂ ਤਾਂ ਫਿਰ ਵੱਡੇ ਹੋ ਚੁੱਕੇ ਹਾਂ ਤੇ ਆਪਾਂ ਸਮਾਜ ਨੂੰ ਤੇ ਪੂਰੇ ਵਰਲਡ ਨੂੰ ਦਿਖਾਈਏ ਕਿ ਆਪਾਂ ਸੱਭਿਅ ਸਮਝਦਾਰ ਹਾਂ। ਤੇ ਮਹਾਰਾਜ ਦੀ ਬਾਣੀ 'ਚ ਬੜੀ ਤਾਕਤ ਹੈ। ਇਹ ਸ਼ੁਰੂਆਤ ਕਰਨ ਮੇਰੇ ਕਿਸਾਨ ਵੀਰ, ਵੇਖੋ ਅਸਰ ਆਉਂਦੇ।
ਜੀ, ਬਹੁਤ ਬਹੁਤ ਧੰਨਵਾਦ ਮੱਲਨ ਜੀ।
ਚਲੋ, ਮੇਰੇ ਤੁਹਾਡਾ ਵੀ ਜੀ ਤੇ ਦਰਸ਼ਕਾਂ ਦਾ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸੋ ਇਹ ਸਨ ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਸੁਨੀਲ ਮੱਲਨ ਜੀ, ਜਿਨ੍ਹਾਂ ਨੇ ਅੱਜ ਸੁਪਰੀਮ ਕੋਰਟ ਦੇ ਫੈਸਲਾ ਕੀ ਹੋ ਸਕਦਾ ਤੇ ਇਸ ਦੇ ਕਾਨੂੰਨੀ ਪ੍ਰਕਿਰਿਆ ਕੀ ਆ, ਉਹ ਸਭ ਸਮਝਾਈ ਤੇ ਨਾਲ ਹੀ ਕਿਸਾਨਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਤੇ ਕਿਸਾਨਾਂ ਨੂੰ ਵੀ ਨਸੀਹਤ ਦਿੱਤੀ ਕਿ ਕਿਵੇਂ ਹੋਰ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਕੇ ਆਵਾਮ ਨੂੰ ਆਪਣੇ ਨਾਲ ਜੋੜਿਆ ਜਾ ਸਕਦਾ ਹੈ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਚੰਡੀਗੜ੍ਹ।